ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਨੂੰ ਸਮਾ ਲੈ ਕੇ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚੇ ਸੀਗੇ ਉਹ ਕਿਸੇ ਜ਼ਰੂਰੀ ਜੇਵਨਿਆ ਕਰਕੇ ਸਿੰਘ ਸਾਹਿਬ ਨਹੀਂ ਆਏ ਤੇ ਅਸੀਂ ਉਹਨਾਂ ਦੇ ਸਕੱਤਰ ਸਾਹਿਬ ਨੂੰ ਇਹ ਆਪ ਦਾ ਜਿਹੜੀਆਂ ਸਾਡੀਆਂ ਭਾਵਨਾਵਾਂ ਲਿਖਤੀ ਤੇ ਜ਼ੁਬਾਨੀ ਉਹਨਾਂ ਸਾਹਮਣੇ ਦੇਖੇ ਉਹਨਾਂ ਪਰ ਦੀਸ ਜਾਣੂ ਕਰਾ ਦਿੱਤਾ ਕੋਈ ਜ਼ਿਆਦਾ ਲੰਬਾ ਚੌੜਾ ਨਹੀਂ 2 ਦਸੰਬਰ ਨੂੰ ਜਿਹੜਾ ਪੰਜ ਸਿੰਘ ਸਬਾਨਾ ਦਾ ਗੁਰਮਤਾ ਸੀ ਸਿੱਖ ਸੰਗਤਾਂ ਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀ ਉਹਦੇ ਸਬੰਦ ਚ ਅਸੀਂ ਆਏ ਸੀ ਇਹ ਇਕਤਾ ਸੁਖਵੀਰ ਸਿੰਘ ਬਾਦਲ ਨੂੰ ਜੋ ਸਜ਼ਾ ਲਗਾਈ ਗਈ ਸੀ ਅਕਾਲ ਤਖਤ ਸਭ ਦੇ ਸਰਮਖੋ ਕੇ ਉਹਨਾਂ ਨੇ ਆਪਦੇ ਗੁਨਾਹ ਤੇ ਗਲਤੀਆਂ ਮੰਨੀਆਂ ਸੀ ਹਾਂ ਦੇ ਰੂਪ ਦੇ ਵਿੱਚ ਪਿਛਲੇ ਦਿਨਾਂ 'ਚ ਤੁਸੀਂ ਸਾਰੇ মিডিਆ ਨੇ ਦੇਖਿਆ ਕਾਨਫਰੰਸਾਂ ਦੇ ਵਿੱਚ ਵੀ ਤੇ ਚੈਨਲਾਂ ਦੇ ਵਿੱਚ ਵੀ ਉਹ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ ਹੂੰ ਹੂੰ ਵੀ ਮੈਂ ਤਾਂ ਉਹੀ ਬਵਾਦ ਮਕਾਉਣ ਲਈ ਗਲਤੀਆਂ ਨੂੰ ਝੋਲੀ ਪਾ ਲਿਆ ਇਹ ਬਹੁਤ ਬਚਕਾਨਾ ਗੈਰ ਜ਼ਿੰਮੇਵਾਰਾ ਵਿਅਕਤੀਆਂ ਵਾਲਾ ਵਰਤਾਰਾ ਨਹੀਂ ਹੈਗਾ ਬਹੁਤ ਵੱਡਾ ਅਗਨਾਹ ਵਾ ਉਹਦੋਂ ਵੀ ਕਿਉਂਕਿ ਅਕਾਲ ਤਖਤ ਤਾਂ ਐਡੀ ਸੁਪਰੀਮ ਹਸਤੀ ਹੈ ਕਿ ਦੁਨੀਆ ਦਾ ਗੁਰਨਾਨਕ ਨਾਮ ਲੈਵਾ ਸਿੱਖ ਅਲਾਹੀ ਹੁਕਮੰਦ ਦਾ ਇਸ ਵੀ ਇੱਕ ਇੱਕ ਨਾਟਕਕਾਰਾਂ ਦੇ ਰੂਪ ਦੇ ਵਿੱਚ ਵੀ ਜਿਵੇਂ ਬੱਚੇ ਕਰਦੇ ਹੁੰਦੇ ਆ ਅੱਜ ਮੈਂ ਮੰਨ ਗਿਆ ਕੱਲ ਮੈਂ ਮੰਨ ਗਿਆ ਬਹੁਤ ਵੱਡੀ ਇਹ ਗੁਨਾਹ ਆ ਉਹਦੇ ਸਬੰਦ ਚ ਅਸੀਂ ਬੇਨਤੀ ਕੀਤੀ ਸੀ ਵੀ ਦੇਖੋ ਜੀ ਇਹ ਜਿੱਦਨ ਦੋ ਤਰੀਕ ਨੂੰ ਫੈਸਲੇ ਕੀਤੇ ਆ ਸਿੱਖ ਜਗਤ ਨੇ ਕਾਫੀ ਰਾਹਤ ਮਹਿਸੂਸ ਕੀਤੀ ਸੀਗੀ ਪਰ ਜਦੋਂ ਇਹ ਇਸ ਆਪਦੇ ਬਿਆਨ ਤੋਂ ਮੁਕਰੇ ਆ ਜਾਂ ਇਹ ਕਹਿ ਲੋ ਵੀ ਕਾਲ ਤੱਕ ਤੇ ਹਕੂਮਤ ਤੋਂ ਭਗੌੜੇ ਹੋਏ ਆ ਇਹ ਬੜੀ ਦੁਬਧਾ ਪਾਈ ਆ ਬੇਸ਼ੱਕ ਚਲੋ ਕੋਈ ਗੱਲ ਨਹੀਂ ਇਹ ਹਕੂਮਤ ਸਿੱਖ ਸੰਗਤਾਂ ਨੇ ਮੰਨਣਾ ਹੁੰਦਾ ਸਿੱਖ ਸੰਗਤਾਂ ਨੂੰ ਪਤਾ ਹੈ ਇਹ ਜੇ ਮੁਕਰਿਆ ਤਾਂ ਉਹਨਾਂ ਪ੍ਰਤੀ ਕੀ ਵਿਹਾਰ ਕਰਨਾ ਪਰ ਇਤਿਹਾਸ ਵੀ ਬਣਨ ਜਾ ਰਿਹਾ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਆਗੂ ਆ ਕਿ ਉਹ ਹਕੂਮਾ ਨੂੰ ਦਰਕਦਾਰ ਕਰ ਦਿਆ ਕਰਦਗੇ ਤੇ ਇਸ ਕਰਕੇ ਅਸੀਂ ਇਹ ਖੱਸ਼ਾ ਸੀਗਾ ਸਾਨੂੰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਨੇ ਪਹਿਲਾ ਫਰਜ਼ ਹੁੰਦਾ ਜਿਹੜਾ ਹਕ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਕਰਾਉਣ ਲਈ ਅਸੀਂ ਮੈਂਬਰ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰੇ ਦੂਸਰਾ ਸੀਗਾ ਜਿਹੜੀ 7 ਮੈਂਬਰੀ ਕਮੇਟੀ ਹੈ ਅ ਜਿੰਨਾ ਕਿ ਮੀਡੀਆ ਰਹੀਂ ਸਾਨੂੰ ਜਾਣਕਾਰੀ ਆ ਵੀ ਸਿੰਘ ਸਾਹਿਬ ਨੇ ਕਿਹਾ ਵੀ ਇਹ ਸਟੈਂਡ ਕਰਦੀ ਹੈ 7 ਮੈਂਬਰ ਇਹ ਇਹਨਾਂ ਦੀ ਸੁਪਰਵਾਈਜ਼ਨ ਚ ਭਰਤੀ ਹੋਊਗੀ ਪਰ ਉਹ ਤਾਂ ਜਿਹੜੀ ਬਾਦਲ ਤੇ ਰਹਿ ਉਹ ਆਪਦੀ ਉਹ ਨਿਰੰਤਰ ਇਹ ਹੁਕਮਨਾਮੇ ਦੀ ਹੁਕਮਾਂ ਦੀ ਲੰਘਣਾ ਕਰਦੀ ਹੈ ਤੀਸਰਾ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੀ ਕੌਮ ਦਿੱਤਾ ਗਿਆ ਸੀ ਉਹਦੋਂ ਵਿਡਰੋਅ ਕਰ ਲਿਆ ਸੀ ਸਿੱਖ ਸੰਗਤਾਂ ਦੇ ਵਿੱਚ ਇਸ ਚੀਜ਼ ਨੂੰ ਬਹੁਤ ਸਲਾਹਿਆ ਗਿਆ ਸੀਗਾ ਵੀ ਬੜੇ ਲੰਬੇ ਅਰਸੇ ਦੇ ਬਾਅਦ ਸਿੰਘ ਸਹਿਵਾਨਾਂ ਨੇ ਅਕਾਲ ਤਖਤ ਦੀ ਗ੍ਰੀਮਾ ਨੂੰ ਸਿੱਖ ਭਾਵਨਾ ਦੇ ਅਨਸਾਰ ਉੱਚਾ ਕੀਤਾ ਪਰ ਕੁਝ ਰਾਜਨੀਤਿਕ ਲੋਕ ਪੰਜ ਚਾਰ ਹਜ਼ਾਰ ਦਾ ਇਕੱਠ ਕਰਕੇ ਉਹ ਲੋਕਾਂ ਤੋਂ ਬਾਹਾਂ ਖੜੀਆਂ ਕਰਾਉਂਦੇ ਐ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਮਨੋਂ ਪ੍ਰੰਤ ਵਾਪਸ ਲਿਆ ਉਹਤੇ ਪੁਨਰ ਵਿਚਾਰ ਕੀਤਾ ਜਾਵੇ ਉਹ ਦੁਬਾਰਾ ਦਿੱਤਾ ਜਾਵੇ ਇਹ ਕਾਲ ਤਖਤ ਨੂੰ ਚੈਲੰਜ ਆ ਕਿਉਂਕਿ ਮੈਂ ਪਹਿਲਾਂ ਕਿਹਾ ਇਤਿਹਾਸ ਬਣ ਜਾ ਰਿਹਾ ਹਰ ਗੱਲ ਤੇ ਕੱਲ ਨੂੰ ਕੋਈ ਹੋਰ ਆਗੂ ਉੱਠ ਕੇ 10-20 ਹਜ਼ਾਰ ਦਾ ਇਕੱਠ ਕਰਕੇ ਕਿਸੇ ਹੋਰ ਹੁਕਮ ਦੇ ਸਬੰਧ ਦੇ ਵਿੱਚ ਕਿਸੇ ਹੋਰ ਗੁਰਮਤੇ ਦੇ ਵਿਰੋਧ ਦੇ ਵਿੱਚ ਬਾਹਾਂ ਖੜੀਆਂ ਕਰਾ ਕੇ ਇਹ ਗੱਲਾਂ ਕਰੂਗਾ ਤੇ ਇਹ ਗੱਲਾਂ ਕੌਮ ਦੇ ਹਿੱਤ ਚ ਨਹੀਂ ਪੰਥ ਦੇ ਹਿੱਤ ਚ ਨਹੀਂ ਨਾ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਹਸਤੀ ਹੈ ਉਹਦੇ ਹਿੱਤ ਚ ਇਹ ਇਹਨਾਂ ਗੱਲਾਂ ਕਰਕੇ ਅਸੀਂ ਆਏ ਸੀਗੇ ਤੇ ਸਿੰਘ ਸਾਹਿਬ ਤਾਂ ਹੈ ਨਹੀਂ ਸੀ ਉਹਨਾਂ ਦੇ ਸਕੱਤਰ ਸਾਹਿਬ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਆ ਉਹਨਾਂ ਰਾਹੀਂ ਅਸੀਂ ਆਪਣੀਆਂ ਭਾਵਨਾਵਾਂ ਦਾ ਜਾਗਰਣ ਵੀ ਕੀਤਾ ਫਿਰ ਵੀ ਜਦੋਂ ਸਾਨੂੰ ਸਮਾਂ ਲੱਗਿਆ ਅਸੀਂ ਗੈਰ ਅਫੀਸ਼ੀਅਲ ਤੌਰ ਤੇ ਟਾਈਮ ਟੂ ਟਾਈਮ ਸਿੰਘ ਸਾਹਿਬ ਨੂੰ ਵੀ ਮਿਲ ਲਾਂਗੇ ਫੋਨ ਰਾਹੀਂ ਵੀ ਨਿੱਜੀ ਤੌਰ ਤੇ ਵੀ ਇਹ ਨਹੀਂ ਅਸੀਂ ਗੱਲ ਕਰਨ ਆਏ ਸੀਗੇ ਕਿ ਤੁਸੀਂ ਪੁੱਛ ਬਦ ਲੱਗਦਾ ਨਹੀਂ ਕਿ ਜਦੇਦਾਰੀ ਦੇ ਹੁਕਮ ਨਹੀਂ ਮੰਨੇ ਜਾ ਰਿਹਾ ਇੱਕ ਵਾਰ ਫਿਰ ਦੁਬਾਰਾ ਬੇਅਦਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਸਾਰਿਆਂ ਨੂੰ ਪਤਾ ਕੁਕਬਤਾ ਮੇਰੇ ਹਿਸਾਬ ਨਾਲ ਤਾਂ ਪੂਰਨ ਰੂਪ ਉਹਨਾਂ ਕ ਮੰਨਿਆ ਜਾ ਰਿਹਾ ਜਿੰਨਾਂ ਕੋ ਉਹਨਾਂ ਦੇ ਹਿੱਤ 'ਚ ਆ। ਅਕਾਲ ਤਖਤ ਦਾ ਜਿਹੜਾ ਹੁਕਮ ਜਿਵੇਂ ਕਹਿੰਦੇ ਆ ਸੁਪਰੀਮ ਹੈ। ਨਹੀਂ ਮੰਨਿਆ ਜਾ ਰਿਹਾ। ਆ ਜਦ ਕੇ ਕਈ ਗੱਲਾਂ ਇੰਡਾਇਰੈਕਟਲੀ ਹੁੰਦੀਆਂ। ਅੱਜ ਤੁਸੀਂ ਮੀਡੀਆ ਵਾਲੇ ਸਤੋਂ ਵੱਡੇ ਸਿਆਣੇ ਹੋ ਇੰਡਾਇਰੈਕਟਲੀ ਵਾਰ-ਵਾਰ ਕਹਿ ਚੁੱਕੇ ਆ। ਸਾਨੂੰ ਅਕਾਲ ਤਖਤ ਤੋਂ ਕਹਿੰਦੇ ਉਹ ਧੈਰਾ ਜਿਹੜੀ ਬਾਦਲ ਤੇ ਨਾ ਅਕਾਲ ਤਖਤ ਸੁਪਰੀਮ ਨਹੀਂ। ਜ਼ਵਾਨ ਤੋਂ ਸੁਪਰੀਮ ਕਹਿੰਦੇ ਆ ਉਹਨਾਂ ਲਈ ਕਾਨੂੰਨ ਉਨਾਂ ਲਈ ਦੇਸ਼ ਦਾ ਸੰਵਿਧਾਨ, ਉਨਾਂ ਲਈ ਚੋਣ ਕਮਿਸ਼ਨ ਸੁਪਰੀਮ ਆ ਅਕਾਲ ਤੱਕ ਨੂੰ ਸੁਪਰੀਮ ਨਹੀਂ ਮੰਨਦੇ ਉਹਨਾਂ ਦੇ ਵਰਤਾਰੇ ਤੋਂ ਇੰਜ ਜੇ ਭਰਤੀ ਦੀ ਗੱਲ ਕੀਤੀ ਸੀ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ ਪਰ ਇਸ ਦੇ ਉਲਟ ਤਕਦੀਰ ਬਾਦਲ ਵੱਲੋਂ ਭਰਤੀ ਸ਼ੁਰੂਆਤ ਕੀਤੀ ਗਈ ਹੈ ਕਿਵੇਂ ਦੇਖਦੇ ਆ ਉਹ ਇੱਕ ਧੜਾ ਵਾ ਉਹ ਆਪਦੀ ਭਰਤੀ ਕਰਨ ਲੱਗਾ ਸਾਨੂੰ ਦੇਖੋ ਨਿੱਜੀ ਤੌਰ ਤੇ ਮੈਂ ਕਹਾ ਉਸ ਭਰਤੀ ਨਾਲ ਸਾਡਾ ਕੋਈ ਸਬੰਧ ਨਹੀਂ ਅਸੀਂ ਤਾਂ ਇਹ ਗੱਲ ਕਹਿੰਦੇ ਜੇ ਅਕਾਲ ਤੱਕ ਦੇ ਹੁਕਮ ਅਨਸਾਰ ਭਰਤੀ ਹੁੰਦੀ ਆ ਤਾਂ ਇੱਕ ਐਗਜ਼ਾਮਪਲ ਜਿਹੜੀ ਸਿੱਖ ਰਾਜਨੀਤਿਕਾਂ ਨੂੰ ਮਿਲਦੀ ਆ ਉਹ ਉਹ ਕੰਮ ਕਰਦੇ ਆ ਵੀ ਜਿਸ ਦਿਨ ਇੱਥੇ 2 ਦਸੰਬਰ ਨੂੰ ਫੈਸਲੇ ਹੋਏ ਸੀ ਕੱਲੇ ਸਿੱਖ ਨਹੀਂ ਤੇ ਦੂਸਰੇ ਧਰਮਾਂ ਵਾਲੇ ਵੀ ਲੋਕ ਕਹਿੰਦੇ ਸੀ ਕੱਡੀ ਵੱਡੀ ਇਹਨਾਂ ਕੋਲੇ ਵਿਵਸਥਾ ਵਾ ਵੱਡੇ ਤੋਂ ਵੱਡੇ ਰਾਜਨੀਤਿਕ ਲੋਕ ਵੱਡੇ ਤੋਂ ਵੱਡੇ ਲੋਕ ਆਰਥਿਕ ਤੌਰ ਤੇ ਵਾਲੇ ਇੱਥੇ ਹੱਥ ਜੋੜ ਕੇ ਖੜ ਜਾਂਦੇ ਆ ਗੱਲ ਤਾਂ ਉਹ ਪਿਰਤਦੀ ਸੀ ਸੱਤ ਮੈਂਬਰੀ ਕਰੇ ਪੰਜ ਮੈਂਬਰੀ ਕਰੇ ਉਹ ਸਾਡਾ ਸਬੰਧ ਨਹੀਂ ਸਾਡ ਤਾਂ ਅਸੀਂ ਹੁਕਮ ਮੰਨਣਾ ਅਕਾਲ ਤੱਕ ਅਕਾਲ ਤਖਤ ਸਾਹਿਬ ਨੇ ਸਿੰਘ ਸਾਹਿਬ ਨੇ ਕਿਹਾ ਬਈ ਕਮੇਟੀ ਸਟੈਂਡ ਕਰਦੀ ਆ ਜੇ ਅਕਾਲ ਤਖਤ ਸਾਹਿਬ ਸਾਨੂੰ ਕਹਿ ਦਿੰਦੇ ਸਿੱਖਾਂ ਨੂੰ মিডিਏ ਰਾਹੀਂ ਚਾਹੇ ਨਿੱਜੀ ਤੌਰ ਤੇ ਤੇ ਬਈ ਇਹ ਇਹ ਚ ਅਸੀਂ ਫੇਰ ਬਦਲ ਕਰਦੇ ਆ ਸਾਨੂੰ ਕੀ ਤਰਾਸ ਸੀ ਲੱਗਦਾ ਹੈ ਕਿ ਕੁਰਸੀ ਦਾ ਮੋਹ ਹੀ ਹੈ ਜਿਹੜਾ ਕਿ ਇਹ ਸਭ ਹੁਕਮ ਮੰਨਣ ਤੋਂ ਰਿਕਾਰ ਦਿੱਤਾ ਜਾਂਦਾ ਹੈ ਕੁਰਸੀ ਦੇ ਮੋਹ ਨੇ ਤਾਂ ਸਾਰਾ ਕੁਝ ਤੈਸ ਨੈਜ਼ ਕਰਤਾ ਜਿਹੜਾ ਪਿਛਲੇ ਸਮੇਂ 'ਚ ਕੁਰਸੀਆਂ ਦੇ ਮੋਹ ਸੀ ਉਹਨਾਂ ਨੇ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਪਾਨੂੰ ਠੀਕ ਹੈ